ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ ਰਾਮ ਰਹੀਮ ਦੀ। 27 ਅਗਸਤ 17 ਦੇ ਵਿੱਚ ਉਹ ਜਿਹੜਾ ਹੈ ਫੜਿਆ ਗਿਆ ਸੀ, ਗ੍ਰਿਫਤਾਰ ਹੋਇਆ ਸੀ ਰੇਪ ਕੇਸ ਦੇ ਵਿੱਚ। ਉਸ ਤੋਂ ਲੈ ਕੇ ਹੁਣ ਤੱਕ ਉਹਨੂੰ 12ਵੀਂ ਵਾਰ ਜਿਹੜੀ ਹੈ ਪੈਰੋਲ ਮਿਲੀ ਹੈ। ਇਨ ਬਿਟਵੀਨ 11 ਵਾਰ ਪੈਰੋਲ ਜਾਂ ਫਰਲੋ ਉਹਨੂੰ ਮਿਲਦੀ ਰਹੀ ਹੈ। ਜਦੋਂ ਵੀ ਕੋਈ ਚੋਣ ਹੁੰਦੀ ਹੈ, ਉਹਨੂੰ ਪੈਰੋਲ ਮਿਲ ਜਾਂਦੀ ਹੈ। ਗੱਲ ਤਾਂ ਮੈਂ ਇਸ ਵੀਡੀਓ ਦੇ ਵਿੱਚ ਇਸ ਬਾਰੇ ਕਰਨੀ ਹੈ, ਇਹਦਾ ਐਨਾਲਿਸਿਸ ਕਰਨਾ ਹੈ। ਲੇਕਿਨ ਉਸ ਤੋਂ ਪਹਿਲਾਂ ਇੱਕ ਦੋ ਨਿੱਜੀ ਗੱਲਾਂ, ਕਿਉਂਕਿ ਤੁਸੀਂ ਵੀ ਤਾਂ ਜਦੋਂ ਮੇਰੇ ਨਾਲ ਜੁੜੇ ਹੋ ਤਾਂ ਇੱਕ ਕਿਸਮ ਦਾ ਪਰਿਵਾਰ ਹੀ ਹੁੰਦਾ ਨਾ, ਤੇ ਤੁਹਾਡੇ ਨਾਲ ਮੇਰੀ ਇੱਕ ਸਾਂਝ ਹੈ ਜੇ ਤੁਸੀਂ ਮੈਨੂੰ ਰੈਗੂਲਰ ਸੁਣਦੇ ਹੋ। ਦੇਖੋ ਮੇਰੇ ਦਰਸ਼ਕੋ, ਤੁਹਾਨੂੰ ਵੀ ਪਤਾ ਹੋਏਗਾ ਜਾਂ ਨਹੀਂ, ਮੈਂ ਦੱਸ ਦਿੰਦਾ ਕਿ ਮੈਂ 31 ਦਸੰਬਰ 17 ਨੂੰ ਰਿਟਾਇਰ ਹੋਇਆ ਪੰਜਾਬੀ ਯੂਨੀਵਰਸਿਟੀ ਤੋਂ। 36 ਸਾਲ ਮੈਂ ਪੱਤਰਕਾਰੀ ਪੜ੍ਹਾਈ, ਉਸ ਤੋਂ ਬਾਅਦ ਮੈਂ ਰਿਟਾਇਰ ਹੋਇਆ। 28 ਦਸੰਬਰ ਨੂੰ ਜਦੋਂ ਮੈਂ ਰਿਟਾਇਰ ਹੋਣਾ ਸੀ, ਉਸ ਤੋਂ ਪਹਿਲਾਂ ਇੱਕ ਗਲੋਬਲ ਮੀਡੀਆ ਕਾਨਫਰੰਸ ਕਮ ਜਿਹੜਾ ਫੇਅਰਵੈਲ ਪਾਰਟੀ ਕਹਿ ਲਓ, ਉਹ ਰੱਖੀ ਹੋਈ ਸੀ। ਉੱਥੇ ਚੜ੍ਹਦੀ ਕਲਾ ਟਾਈਮ ਟੀਵੀ ਦੇ ਜਿਹੜੇ ਜਗਜੀਤ ਸਿੰਘ ਦਰਦੀ ਆਏ ਤੇ ਉਹਨਾਂ ਨੇ ਮੈਨੂੰ ਉੱਥੇ ਹੀ ਪੇਸ਼ਕਸ਼ ਕਰਤੀ ਕਿ ਤੁਸੀਂ ਸਾਡੇ ਕੋਲ ਆ ਜਾਓ ਰਿਟਾਇਰ ਹੋਣ ਤੋਂ ਬਾਅਦ। ਜਾਣੀ ਮੈਂ 31 ਦਸੰਬਰ 17 ਨੂੰ ਰਿਟਾਇਰ ਹੋਇਆ, 1 ਜਨਵਰੀ ਤੋਂ ਮੈਂ ਪ੍ਰੋਗਰਾਮ ਸ਼ੁਰੂ ਕਰ ਲਿਆ, ਖਬਰ ਤੇ ਨਜ਼ਰ Harjinder Walia ਸ਼ੋਅ, ਜਿਹੜਾ ਸਵੇਰੇ 8:40 ਤੇ ਬਿਨਾਂ ਨਾਗਾ ਬੰਗਲਾ ਸਾਹਿਬ ਦੀ ਕਥਾ ਖਤਮ ਹੁੰਦੀ ਹੈ ਤੇ ਐਡ ਆਉਂਦੀ ਹੈ ਤੇ ਮੇਰਾ ਪ੍ਰੋਗਰਾਮ ਆਉਂਦਾ ਹੈ। ਮੈਂ ਕੋਈ ਛੁੱਟੀ ਨਹੀਂ ਕੀਤੀ ਕਈ ਸਾਲ ਤੇ ਪ੍ਰੋਗਰਾਮ ਚੱਲਦਾ ਤੇ ਸ਼ਾਮ ਨੂੰ ਚਰਚਾ ਪ੍ਰੋਗਰਾਮ। ਚਰਚਾ ਦਾ ਥੋੜ੍ਹਾ ਟਾਈਮ ਬਦਲਦਾ ਰਿਹਾ, ਅੱਜ ਕੱਲ੍ਹ ਉਹ 5:30 ਵੀ ਆਉਂਦਾ ਥੋੜ੍ਹਾ ਜਿਹਾ ਹਿੱਸਾ ਉਹਦਾ, ਤੇ ਬਾਕੀ ਸਾਰਾ ਪ੍ਰੋਗਰਾਮ 8:40 ਤੇ ਜਿਹੜਾ ਹੈ ਉਹ ਚੱਲਦਾ। ਇਸ ਤਰ੍ਹਾਂ ਦਾ ਇਹ ਤਕਰੀਬਨ 50-55 ਮਿੰਟ ਦਾ ਪ੍ਰੋਗਰਾਮ ਹੁੰਦਾ। ਸੋ ਇੱਕ ਤਾਂ ਇਹ ਹੈ ਕਿ ਮੈਂ ਲਗਾਤਾਰ ਇਹ ਜੇ ਮੈਂ ਕੈਨੇਡਾ ਵੀ ਜਾਂਦਾ, ਕਿਉਂਕਿ ਬੱਚੇ ਕੈਨੇਡਾ ਨੇ, ਤੇ ਉੱਥੋਂ ਵੀ ਫਿਰ ਮੈਂ ਪ੍ਰੋਗਰਾਮ ਕਰਦਾ, ਨਾਂ ਵੀ Harjinder Walia ਸ਼ੋਅ ਹੈ, ਤੇ ਇਸ ਕਰਕੇ ਤੋਂ ਮੈਂ ਫਿਰ ਕੀ ਕੀਤਾ, ਬਹੁਤ ਸਾਰੀਆਂ ਲਿਮੀਟੇਸ਼ਨ ਹੁੰਦੀਆਂ ਨੇ ਜਦੋਂ ਤੁਸੀਂ ਚੈਨਲ ਤੇ ਕਰਦੇ ਹੋ। ਹਾਲਾਂਕਿ ਮੈਨੂੰ ਜ਼ਿਆਦਾ ਮੇਰੇ ਤੇ ਕੋਈ ਬੰਦਿਸ਼ ਨਹੀਂ, ਪਰ ਫਿਰ ਵੀ ਮੈਨੂੰ ਪਤਾ ਹੈ, ਮੈਂ ਪੱਤਰਕਾਰੀ ਪੜ੍ਹਾਈ ਹੈ, ਸਰਕਾਰਾਂ ਬਹੁਤ ਕੁਛ ਕਰਦੀਆਂ ਹੁੰਦੀਆਂ ਨੇ, ਜਿਨ੍ਹਾਂ ਨੇ ਇਸ਼ਤਿਹਾਰ ਦੇਣੇ ਨੇ, ਬੜਾ ਕੁਛ ਉਹਨਾਂ ਦੇ ਹੱਥ 'ਚ ਵੀ ਹੁੰਦਾ। ਅਤੇ ਇਸ ਕਰਕੇ ਫਿਰ ਮੈਂ ਸ਼ੁਰੂ ਕਰ ਲਿਆ ਆਪਣਾ ਇਹ Harjinder Walia YouTube channel। ਇਹਦੇ 'ਚ ਮੈਂ ਹਾਲ ਦੀ ਘੜੀ ਇੱਕ ਵੀਡੀਓ ਪਾਉਣਾ ਔਰ ਮੈਂ ਸੱਚ ਤੁਹਾਨੂੰ ਦੱਸਾਂ ਕਿ ਮੈਨੂੰ ਐਡੀਟਿੰਗ ਨਹੀਂ ਆਉਂਦੀ, ਮੈਨੂੰ ਥੰਬਨੇਲ ਨਹੀਂ ਕੱਢਣਾ ਆਉਂਦਾ ਕਿ ਜਿਵੇਂ ਬਾਕੀ ਕਰਦੇ ਨੇ ਬੜੇ ਅਟਰੈਕਟਿਵ ਜਿਹੀਆਂ ਗੱਲਾਂ। ਮੈਂ ਤਾਂ ਜਿਸ ਤਰ੍ਹਾਂ ਬੋਲਦਾ ਅਤੇ ਉਹ ਤੋਂ ਬਾਅਦ ਉਹਨੂੰ ਮੈਂ ਅਪਲੋਡ ਕਰ ਦਿੰਦਾ, ਇੰਨੇ ਕੁ ਮੈਨੂੰ ਆਉਂਦਾ। ਮੈਂ ਹਾਲੇ ਕੋਈ ਟੈਕਨੀਕਲ ਟੀਮ, ਕੋਈ ਐਡੀਟਰ ਜਾਂ ਕੋਈ ਰਿਸਰਚ ਵਾਲਾ ਬੰਦਾ ਨਹੀਂ ਰੱਖਿਆ, ਉਹ ਮੈਂ ਫਿਊਚਰ 'ਚ ਕਰੂੰਗਾ। ਫਿਲਹਾਲ ਮੈਂ ਇਹਦੇ ਪਿੱਛੇ ਵੀ ਕਾਰਨ ਹੈ ਕਿ ਇੱਕ ਤਾਂ ਮੈਂ ਅਪਡੇਟ ਹੋਣਾ ਚਾਹੁੰਦਾ। ਹੁਣ ਮੇਰੀ ਉਮਰ ਦੇ ਹਿਸਾਬ ਨਾਲ 67 ਸਾਲ ਦਾ ਬੰਦਾ ਜਿਹੜਾ ਇਹ ਹਾਲੇ ਇਸ ਤਰ੍ਹਾਂ ਦੀ ਗੱਲ ਆਪਣੇ ਆਪ ਹੀ ਇਕੱਲਾ ਮੈਂ ਜਿਹੜਾ ਇਹ ਪ੍ਰੋਗਰਾਮ ਕਰ ਰਿਹਾ, ਅਤੇ ਮੈਨੂੰ ਲੱਗਦਾ ਕਿ ਮੈਨੂੰ ਟੈਕਨੀਕਲੀ ਠੀਕ ਹੈ, ਸਮੇਂ ਦੇ ਹਾਣ ਦਾ ਭਾਵੇਂ ਪੂਰਾ ਨਹੀਂ, ਪਰ ਫਿਰ ਵੀ ਮੈਂ ਸਮਝਦਾ ਮੈਂ ਆਪਦੀ ਏਜ ਗਰੁੱਪ ਦੇ ਵਿੱਚ ਕਾਫੀ ਠੀਕ ਤਰੀਕੇ ਨਾਲ ਸਮੇਂ ਦੇ ਨਾਲ ਨਾਲ ਚੱਲਣ ਦੀ ਕੋਸ਼ਿਸ਼ ਕਰ ਰਿਹਾ। ਤੋ ਇਹ ਮੈਂ ਸਿਰਫ ਇਸ ਕਰਕੇ ਗੱਲ ਤੁਹਾਨੂੰ ਦੱਸੀ ਕਿ ਜਿਹੜਾ ਤੁਸੀਂ ਮੈਨੂੰ ਕਿਹਾ ਕਿ ਤੁਸੀਂ ਥੰਬਨੇਲ ਨਹੀਂ ਕੱਢਦੇ ਜੀ, ਤੁਸੀਂ ਇਹ ਅਟਰੈਕਟਿਵ ਜਿਹਾ ਨਹੀਂ। ਭਾਈ ਮੈਂ ਆਪਦਾ ਜਿਹੜਾ ਮੇਰਾ ਘਰ 'ਚ ਹੀ ਸਟੂਡੀਓ ਬਣਾਇਆ ਹੋਇਆ, ਉਹ TV ਦੇ ਪ੍ਰੋਗਰਾਮ ਵੀ ਮੈਂ ਘਰੋਂ ਕਰਦਾ ਅਤੇ ਉਹ ਤੋਂ ਬਾਅਦ ਮੈਂ ਪਰਦਾ ਲਾ ਕੇ ਆਪਦਾ ਪ੍ਰੋਗਰਾਮ ਕਰ ਲੈਂਦਾ। ਇਸ ਕਰਕੇ ਟੈਕਨੀਕਲੀ ਤਾਂ ਹਾਲੇ ਮੈਂ ਨਹੀਂ ਓਨਾ ਐਡਵਾਂਸ ਜਿੰਨਾ ਤੁਸੀਂ ਮੈਨੂੰ ਪੁੱਛਿਆ। ਹਾਂ, ਇੱਕ ਗੱਲ ਜ਼ਰੂਰ ਹੈ, ਕੰਟੈਂਟ ਦੇ ਮਾਮਲੇ ਦੇ ਵਿੱਚ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਕੋਈ ਇੱਕ ਸਬਜੈਕਟ ਡੇਲੀ ਦਾ ਲੈ ਕੇ ਅਤੇ ਉਹਦੇ 'ਚ ਕਿਸੇ ਕਿਸਮ ਦਾ ਕੋਈ ਕੰਪਰੋਮਾਈਜ਼ ਨਹੀਂ। ਜਦੋਂ ਮੈਂ ਬੈਠਦਾ ਨਾ ਅਤੇ ਮੇਰਾ ਯਾਦ ਕਰਦਾ ਗੁਰੂ ਨੂੰ, ਔਰ ਇਹ ਮੇਰਾ ਜਿਹੜਾ ਸਲੋਗਨ ਹੁੰਦਾ ਉਹ ਯਾਦ ਕਰਦਾ, ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਬੈਰ। ਉਹ ਫਿਰ ਮੈਂ ਉਸ ਹਿਸਾਬ ਨਾਲ ਆਪਦਾ ਪ੍ਰੋਗਰਾਮ ਮੈਂ ਨਾਲ ਦੀ ਨਾਲ ਇਹਨੂੰ ਮੈਂ ਕਰਦਾ ਔਰ ਉਸ ਤੋਂ ਬਾਅਦ ਇਹਨੂੰ ਕਿੰਨਾ ਕੁ ਹੁੰਗਾਰਾ ਮਿਲਦਾ ਉਹ ਤੁਹਾਡੇ ਹੱਥ 'ਚ ਹੈ। ਖੈਰ, ਮੈਂ ਹੁਣ ਜਿਹੜੀ ਗੱਲ ਤੁਹਾਡੇ ਨਾਲ ਕਰਨੀ ਹੈ ਉਹ ਆਪਾਂ ਮੁੱਦੇ 'ਤੇ ਆਈਏ। ਅੱਜ ਮੈਂ ਗੱਲ ਕਰਨੀ ਚਾਹੁੰਦਾ ਹੈ ਜਿਹੜੀ ਉਹ ਰਾਮ ਰਹੀਮ ਦੀ। ਦੇਖੋ, ਰਾਮ ਰਹੀਮ ਨੂੰ ਫੇਰ ਪੈਰੋਲ ਮਿਲੀ ਹੈ ਔਰ ਇਸ ਬਾਰੇ 12 ਜਿਹੜੀ ਹੈ 12ਵੀਂ ਪੈਰੋਲ ਹੈ, ਜਦੋਂ ਦਾ ਉਹ 27 ਅਗਸਤ 17 ਨੂੰ ਗ੍ਰਿਫਤਾਰ ਹੋਇਆ ਸੀ। ਮੈਂ ਉਦੋਂ ਇੱਕ ਚੈਨਲ 'ਤੇ ਚੰਡੀਗੜ੍ਹ ਸੀ, ਜਦੋਂ ਪੰਚਕੂਲਾ 'ਚ ਜੋ ਕੁਛ ਹੋਇਆ ਸੀ ਉਹ ਮੈਂ ਉੱਥੇ ਦੇਖਿਆ। 27 ਨੂੰ ਗ੍ਰਿਫਤਾਰ, 28 ਦੀ ਉਹਨੂੰ ਜਿਹੜੀ 20 ਸਾਲ ਦੀ ਸਜ਼ਾ ਸੀ ਅਤੇ ਉਹ ਉੱਥੇ ਜੋ ਹੋਇਆ, ਕਿੰਨੇ 40 42 ਬੰਦੇ ਮਰੇ ਸੀ, ਉਹ ਤੁਹਾਨੂੰ ਪਤਾ ਵੀ ਕਿਸ ਤਰ੍ਹਾਂ ਦਾ ਹਾਲਾਤ ਸੀ। ਉਹ ਕਿਉਂਕਿ ਮੈਂ ਉਦੋਂ ਜੋਬ 'ਤੇ ਸੀ ਹਾਲੇ ਅਤੇ ਲੇਕਿਨ ਮੈਂ ਚੈਨਲਾਂ 'ਤੇ ਜਾਂਦਾ ਸੀ ਅਤੇ ਮੈਂ ਚੰਡੀਗੜ੍ਹ ਗਿਆ ਹੋਇਆ ਸੀ ਤੇ ਉੱਥੇ ਮੈਂ ਦੇਖਿਆ ਕਿ ਬਹੁਤ ਟੈਨਸ਼ਨ ਸੀ ਉਹਨਾਂ ਦਿਨਾਂ 'ਚ। ਖੈਰ, ਉਹ ਮਿਲਿਆ ਉਹਨੂੰ। ਉਦੋਂ ਬਾਅਦ ਉਸ ਨੂੰ ਇਹ ਪੈਰੋਲ ਲਗਾਤਾਰ ਜਿਹੜੀ ਹੈ ਮਿਲਦੀ ਰਹੀ ਹੈ ਔਰ ਫਰਲੋ ਤੇ ਪੈਰੋਲ ਦੋਨਾਂ 'ਚ ਇਹਦਾ ਜੇ ਦੇਖਿਆ, ਜੇ ਉਹਦਾ ਤੁਸੀਂ ਇਹ ਵੀ ਰਿਕਾਰਡ ਦੇਖਣਾ ਕਿ ਉਹਨੂੰ ਕਦੋਂ ਮਿਲੀ। ਪਹਿਲੀ ਵਾਰ ਉਸ ਨੂੰ ਇਹ ਜਿਹੜੀ ਹੈ ਇੱਕ ਦਿਨ ਦੀ ਪੈਰੋਲ ਮਿਲੀ ਸੀ ਜਦੋਂ ਉਹਦੀ ਮਾਂ ਬਿਮਾਰ ਹੋਈ ਸੀ 24 ਅਕਤੂਬਰ 2020 ਨੂੰ। ਦੂਸਰੀ ਵਾਰ 21 ਮਈ 21 ਨੂੰ ਫਿਰ ਇੱਕ ਦਿਨ ਦੀ ਪੈਰੋਲ ਮਿਲੀ ਸੀ, ਉਦੋਂ ਵੀ ਮਾਂ ਨੂੰ ਮਿਲਣ ਆਇਆ ਸੀ। ਤੀਸਰੀ ਵਾਰ ਫਿਰ 7 ਫਰਵਰੀ 22 ਨੂੰ 21 ਦਿਨ ਦੀ ਪੈਰੋਲ ਮਿਲੀ। ਚੌਥੀ ਵਾਰ ਜੂਨ 22 ਦੇ ਵਿੱਚ ਇੱਕ ਮਹੀਨੇ ਦੀ ਪੈਰੋਲ ਮਿਲੀ। ਪੰਜਵੀਂ ਵਾਰ ਅਕਤੂਬਰ 22 ਚ 40 ਦਿਨ ਦੀ ਪੈਰੋਲ ਮਿਲੀ ਸੀ ਉਸਨੂੰ। ਛੇਵੀਂ ਵਾਰ ਜਦੋਂ ਮਿਲੀ ਉਹਨੂੰ ਪੈਰੋਲ 21 ਜਨਵਰੀ 23 ਨੂੰ 40 ਦਿਨ ਦੀ। ਫਿਰ ਸੱਤਵੀਂ ਵਾਰ 20 ਜੁਲਾਈ 23 ਨੂੰ 30 ਦਿਨ ਦੀ। ਅੱਠਵੀਂ ਵਾਰ ਉਹਨੂੰ ਮਿਲੀ ਸੀ ਨਵੰਬਰ 23 ਦੇ ਵਿੱਚ 29 ਦਿਨ ਦੀ। ਕਿੰਨੇ ਜਿਹੜੀ ਤੁਸੀਂ ਦੇਖੋ ਕਿਵੇਂ ਪੈਰੋਲ ਮਿਲਦੀ ਹੈ। ਨੌਵੀਂ ਵਾਰ ਜਨਵਰੀ 24 ਚ 60 ਦਿਨ ਦੀ ਤੇ 10ਵੀਂ ਵਾਰ 12 ਅਗਸਤ ਨੂੰ 21 ਦਿਨ ਦੀ, 11ਵੀਂ ਵਾਰ 1 ਅਕਤੂਬਰ ਨੂੰ 21 ਦਿਨ ਦੀ ਪੈਰੋਲ ਉਸ ਨੂੰ ਮਿਲੀ ਸੀ ਤੇ 12ਵੀਂ ਵਾਰ ਆ ਤੁਹਾਡੇ ਸਾਹਮਣੇ ਹੈ, ਚੁੱਪ ਚਪੀਤੇ 28 ਜਨਵਰੀ ਨੂੰ ਸਵੇਰੇ 6 ਵਜੇ ਸੁਨਾਰੀਆ ਜੇਲ੍ਹ ਤੋਂ ਸਰਸੇ ਭੇਜਤਾ। ਇਹ ਵੀ ਗੱਲ ਹੈ ਕਿ ਪਹਿਲੀ ਵਾਰ ਇਹ ਸਰਸੇ ਪਹੁੰਚਿਆ ਹੈ 17 ਤੋਂ ਬਾਅਦ, ਨਹੀਂ ਤਾਂ ਫਿਰ ਪੈਰੋਲ ਜਿਹੜੀ ਜਦੋਂ ਮਿਲਦੀ ਸੀ ਇਹ ਜਾਂਦਾ ਸੀ ਯੂਪੀ ਦੇ, ਜਿਹੜਾ ਉਹਦਾ ਆਪਣਾ ਯੂਪੀ ਦੇ ਵਿੱਚ ਆਸ਼ਰਮ ਹੈ ਨਾ, ਉੱਥੇ ਇਹਦੀ ਪੈਰੋਲ ਹੁੰਦੀ ਸੀ ਤੇ ਹੁਣ ਇਹ ਸਰਸੇ ਭੇਜਿਆ। ਹੁਣ ਇਹਦੇ ਪਿੱਛੇ ਵੀ, ਸਰਸੇ ਪਿੱਛੇ ਵੀ ਕੋਈ ਕਾਰਨ ਤਾਂ ਹੈ, ਇਹ ਨਜ਼ਰ ਆਉਂਦਾ ਮੈਨੂੰ, ਤਾਂ ਇਹ ਨਜ਼ਰ ਆਉਂਦਾ ਜਦੋਂ ਮੈਂ ਇਸ ਐਂਗਲ ਤੇ ਦੇਖਦਾ ਕਿ ਇਹ 11 ਵਾਰ ਤਾਂ ਬਰਨਾਵਾ ਦਾ ਜਿਹੜਾ ਯੂਪੀ ਦਾ ਆਸ਼ਰਮ ਹੈ ਉਹ ਚਾਹੁੰਦਾ। ਹੁਣ ਕੀ ਕਾਰਨ ਕੀ ਹੈ ਕਿ ਹੁਣ ਇਹ ਇੱਧਰ ਪੈਰੋਲ ਜਿਹੜੀ ਹੈ ਸਰਸੇ ਭੇਜਿਆ? ਉਹਦੇ ਦੋ ਕਾਰਨ ਮੈਨੂੰ ਨਜ਼ਰ ਆਉਂਦੇ ਨੇ। ਇੱਕ ਕਾਰਨ ਤਾਂ ਉਹਦਾ ਨਜ਼ਰ ਇਹ ਆ ਰਿਹਾ ਕਿ 27 ਤੋਂ ਪਹਿਲਾਂ ਇੱਕ ਦੋ ਵਾਰ ਇਹਨੂੰ ਪੈਰੋਲ ਜਿਹੜੀ ਸਰਸੇ ਦੀ ਦੇਣੀ ਹੈ। 27 ਦੀ ਇਲੈਕਸ਼ਨ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਇਸ ਤਰ੍ਹਾਂ ਦਾ ਹਾਲਾਤ ਬਣਾਊਗੀ ਕਿ ਇੱਥੇ ਆਵੇ। ਦੂਜਾ ਕਾਰਨ ਜਿਹੜਾ ਹੈ ਸਰਸੇ ਦੇਣ ਦਾ ਇਹ ਹੈ ਕਿ ਇਹ ਇਲੈਕਸ਼ਨ ਤੋਂ ਪਹਿਲਾਂ ਹਰਿਆਣਾ ਦੀ ਵੀ ਇਲੈਕਸ਼ਨ ਹੈ ਫਰਵਰੀ ਦੇ ਵਿੱਚ, 8 ਨਗਰ ਨਿਗਮਾਂ ਦੀ ਇਲੈਕਸ਼ਨ ਹੈ, 32 ਕੌਂਸਲਾਂ ਦੀ ਇਲੈਕਸ਼ਨ ਹੈ। ਇਹ ਵੀ ਇੱਕ ਕਾਰਨ ਹੋ ਸਕਦਾ ਹੈ ਕਿ ਇਹਦੀ ਜਿਹੜੀ ਹੈ ਇਹਨੂੰ ਸਰਸੇ ਭੇਜਿਆ ਹੋਵੇ। ਵੈਸੇ ਸਰਸੇ ਜਿਹੜਾ ਭੇਜਣਾ ਹੈ, ਇਹ ਇਸ ਕਰਕੇ ਵੀ ਹੈ ਕਿਉਂਕਿ ਜਿਹੜੀ ਹਰਿਆਣੇ ਦੀ ਇਲੈਕਸ਼ਨ ਹੈ ਤੇ ਦੂਜਾ ਮੀਟਰ ਲਾਉਂਦੇ ਹੁੰਦੇ ਆ ਸਰਕਾਰਾਂ ਵੀ ਦੇਖੀਏ ਕੋਈ ਰੌਲਾ ਰੱਪਾ ਤਾਂ ਨਹੀਂ ਹੈ। ਵੈਸੇ ਜਦੋਂ ਵੀ ਇਹਨੂੰ ਕੋਈ ਪੈਰੋਲ ਮਿਲਦੀ ਹੈ, ਇਹਦਾ ਸਿੱਧਾ ਕਨੈਕਸ਼ਨ ਇਲੈਕਸ਼ਨ ਨਾਲ ਤਾਂ ਹੁੰਦਾ। ਹੁਣ ਤੁਸੀਂ ਦੇਖੋ, ਫਰਵਰੀ 22 ਦੇ ਵਿੱਚ 21 ਦਿਨ ਦੀ ਪੈਰੋਲ ਮਿਲੀ, ਪੰਜਾਬ ਵਿਧਾਨ ਸਭਾ ਦੀ ਇਲੈਕਸ਼ਨ ਸੀ, ਤੇ ਜੂਨ 22 ਦੇ ਵਿੱਚ 30 ਦਿਨ ਦੀ ਪੈਰੋਲ ਮਿਲੀ, ਹਰਿਆਣਾ ਦੀ ਲੋਕਲ ਬਾਡੀ ਦੀ ਇਲੈਕਸ਼ਨ ਸੀ। ਅਕਤੂਬਰ 22 ਦੇ 40 ਦਿਨ ਦੀ ਮਿਲੀ, ਆਦਮਪੁਰ ਸੀਟ ਦੀ ਸੀ। ਜੁਲਾਈ 23 ਦੇ ਵਿੱਚ 30 ਦਿਨ ਦੀ ਪੈਰੋਲ, ਉਦੋਂ ਤਾਂ ਹਰਿਆਣਾ ਦੀ ਪੰਚਾਇਤ ਇਲੈਕਸ਼ਨ ਜਿੱਤੀ ਵੀ ਸੀ ਹਰਿਆਣਾ। ਨਵੰਬਰ 23 ਦੇ ਵਿੱਚ 29 ਦਿਨ ਦੀ, ਉਦੋਂ ਰਾਜਸਥਾਨ ਵਿਧਾਨ ਸਭਾ, ਰਾਜਸਥਾਨ ਹੋਵੇ ਜਾਂ ਹੋਵੇ ਪੰਜਾਬ, ਆਪਣਾ ਪੰਜਾਬ ਜਾਂ ਹਰਿਆਣਾ, ਜਿੱਥੇ ਵੀ ਇਲੈਕਸ਼ਨ ਹੈ ਉਹਦੇ 'ਚ ਜਿੱਥੇ ਦੇ ਪੈਰੋਕਾਰ ਨੇ, ਰਾਜਸਥਾਨ ਦਾ ਤਾਂ ਰਹਿਣ ਵਾਲਾ ਹੈ ਆਪ, ਇਸ ਕਰਕੇ ਉੱਥੇ ਵੀ ਇਹਦਾ ਜਿਹੜਾ ਖਾਸ ਤੌਰ 'ਤੇ ਪੰਜਾਬ ਨਾਲ ਲੱਗਦਾ ਏਰੀਆ, ਉਹਦੇ 'ਚ ਇਹਦੀ ਫਾਲੋਇੰਗ ਹੈਗੀ ਹੈ। ਅਕਤੂਬਰ 24 'ਚ 21 ਦਿਨ ਦੀ ਪੈਰੋਲ ਮਿਲੀ, ਇੱਥੇ ਹਰਿਆਣਾ ਵਿਧਾਨ ਸਭਾ ਸੀ। ਜਿਹੜੀ ਹੈ ਫੇਰ ਪੈਰੋਲ ਮਿਲਦੀ ਹੈ 25 'ਚ, ਜਿਹੜੀ ਆ ਹੁਣ ਆਪਾਂ ਦੇਖੀ ਹੈ ਉਹ ਦਿੱਲੀ ਦੀ ਵਿਧਾਨ ਸਭਾ ਦੀ ਇਲੈਕਸ਼ਨ ਹੈ ਔਰ 70 ਸੀਟਾਂ ਨੇ ਦਿੱਲੀ ਦੀਆਂ। ਉੱਥੇ ਇਹ ਕਹਿੰਦਾ ਮੇਰਾ ਅਸਰ ਹੈਗਾ, 5 ਫਰਵਰੀ ਨੂੰ ਵੋਟਾਂ ਪੈਣੀਆਂ ਨੇ ਤੇ 8 ਨੂੰ ਰਿਜ਼ਲਟ ਆਉਣੇ ਨੇ, ਉਦੋਂ ਬਾਅਦ ਫਿਰ ਹਰਿਆਣਾ ਵਾਲਾ ਕੰਮ ਸ਼ੁਰੂ ਹੋ ਜਾਣਾ। ਤੋ ਇਹ ਉਹ ਬੰਦਾ, ਇਹ ਕ੍ਰਿਮੀਨਲ ਜਿਹੜਾ ਹੈ, ਦੇਖੋ ਅਸੀਂ ਕ੍ਰਿਮੀਨਲ ਕਿਹਨੂੰ ਕਹਿੰਦੇ ਹਾਂ? ਇੱਕ ਤਾਂ ਹੁੰਦਾ ਦੋਸ਼ੀ, ਮੁਲਜ਼ਮ, ਇੱਕ ਹੁੰਦਾ ਕ੍ਰਿਮੀਨਲ। ਉਹ ਉਨਾ ਚਿਰ ਤਾਂ ਮੁਲਜ਼ਮ ਕ੍ਰਿਮੀਨਲ ਨਹੀਂ ਬਣਦਾ ਜਿੰਨਾ ਚਿਰ ਸਬੂਤ ਦੋਸ਼ ਸਾਬਤ ਨਾ ਹੋਵੇ, ਤਾਂ ਦੋਸ਼ੀ ਹੋ ਗਿਆ। ਜਦੋਂ ਸਾਬਤ ਹੋ ਗਿਆ ਫਿਰ ਉਹ ਕ੍ਰਿਮੀਨਲ ਹੋ ਗਿਆ। ਹੁਣ ਇਹਦੇ ਤੇ ਤਾਂ ਕੇਸ ਹੀ ਬੜੇ ਸੀ। ਹੁਣ ਤੁਸੀਂ ਦੇਖੋ 25 ਅਗਸਤ ਵਾਲਾ ਜਿਹਦਾ ਮੈਂ 17 ਦੀ ਗੱਲ ਕੀਤੀ ਹੈ, ਉਹਦੇ 'ਚ 2 ਰੇਪ ਕੇਸ ਇਹਦੇ, ਕੁੜੀਆਂ ਦੋਨੇ ਸਾਧਵੀਆਂ ਦਾ, ਜਿਹਦਾ ਜਿਹੜੇ ਪਹਿਲੀ ਵਾਰ ਫੜਿਆ। 27 ਅਗਸਤ ਨੂੰ ਇਹਦੇ 17 ਜਿਹੜੇ ਹੈ ਇਹ ਗ੍ਰਿਫਤਾਰ ਹੁੰਦਾ ਨਾ, ਤੇ 20 ਸਾਲ ਦੀ ਸਜ਼ਾ ਹੁੰਦੀ ਹੈ। 11 ਜਨਵਰੀ ਨੂੰ 19 'ਚ ਰਾਮਚੰਦਰ ਛਤਰਪਤੀ ਦਾ ਜਿਹੜਾ ਕੇਸ ਹੈ, ਮਰਡਰ ਹੁੰਦਾ, ਉਹਦੇ 'ਚ ਇਹਨੂੰ ਉਮਰ ਕੈਦ ਹੁੰਦੀ ਹੈ। ਤੁਹਾਡੇ ਯਾਦ ਹੋਊ ਨਾ ਰਾਮਚੰਦਰ, ਹਾਲਾਂਕਿ ਛੋਟਾ ਜਿਹਾ ਅਖਬਾਰ ਸੀ ਉਹਦਾ, ਤੇ ਲੇਕਿਨ ਉਹ ਸੱਚ ਬੋਲਦਾ ਸੀ। ਉਹ ਜਿਹੜੀ ਚਿੱਠੀ ਕੁੜੀਆਂ ਨੇ ਲਿਖੀ ਸੀ ਉਹਦੇ 'ਚ ਛਪੀ ਸੀ, ਜਿਹਦੇ ਕਾਰਨ ਇਹ ਫਸਿਆ ਨਾ, ਉਹ ਉਹਨੇ ਜੱਜ ਨੂੰ ਜਿਹੜੇ ਚਿੱਠੀ ਲਿਖੀ, ਉਹ ਚਿੱਠੀ ਜਿਹੜੀ ਹੈ ਇੱਧਰ ਉਹਦੇ 'ਚ ਇਹ ਫਸਿਆ, ਇਹ ਇਹਦੇ 'ਚ ਨਜ਼ਰ ਉਮਰ ਕੈਦ ਦੀ ਸਜ਼ਾ ਉਹ ਕੇਸ 'ਚ। ਫਿਰ ਜਿਹੜਾ ਕੁੜੀ ਦਾ ਭਰਾ ਰਣਜੀਤ ਮੈਨੇਜਰ, ਉਹਦਾ ਮਰਡਰ ਤੇ ਉਹ ਉਮਰ ਕੈਦ। ਹਾਲੇ ਕਿਹੜਾ ਕੇਸ ਖਤਮ ਹੋ ਗਏ, ਵੱਡਾ ਕੇਸ ਬੇਅਦਬੀ ਵਾਲਾ ਪਿਆ, ਉਹਦੇ 'ਚ 9 ਹੈ।
ਤੇ ਇੱਕ ਕੇਸ ਉਹ ਜਿਹੜੇ ਨਪੁੰਸਕ ਬਣਾਏ ਨੇ ਸਾਧ, ਇਹ ਤਾਂ ਪੂਰਾ ਮਹਾਰਾਜਾ ਵਾਂਗੂ ਕਰਦਾ ਸੀ ਵੀ ਜਿੱਥੇ ਉਹਨਾਂ ਦੀ ਡਿਊਟੀ ਲਾਉਣੀ ਆ ਉੱਥੇ ਜਿਹੜੇ ਬੰਦੇ ਮਰਦ ਨਹੀਂ ਹੋਣੇ ਚਾਹੀਦੇ। ਉਹ ਕੇਸ ਹੋਵੇ ਪਿਆ ਪੈਂਡਿੰਗ। ਹਾਲੇ ਤਾਂ ਉਹ ਜਿਹੜਾ ਬੰਬ ਬਲਾਸਟ ਵਾਲਾ ਕੇਸ ਪਿਆ ਮੌੜ ਵਾਲਾ, ਬਹੁਤ ਸਾਰੇ ਹਾਲੇ ਕੇਸ ਪਏ ਨੇ। ਵੱਡੇ ਕ੍ਰਿਮੀਨਲ ਦੇ ਤੌਰ ਤੇ ਇਹਨੂੰ ਦੇਖਿਆ ਜਾ ਸਕਦਾ। ਲੇਕਿਨ ਇਹ ਬੰਦਾ, ਇਹ 'ਤੇ ਇੱਕ ਵੈਬ ਸੀਰੀਜ਼ ਬਣ ਚੁੱਕੀ ਹੈ ਆਸ਼ਰਮ, ਤੇ ਬੌਬੀ ਦਿਓਲ ਉਹਦੇ 'ਚ ਇਹਦਾ ਰੋਲ ਕਰਦਾ। ਤੋ ਇਹ ਰਾਮ ਰਹੀਮ ਹੈ ਜਿਹੜਾ, ਦੇਖੋ ਮੈਂ ਇਹਦੀ ਬੈਕਗਰਾਉਂਡ 'ਚ ਨਹੀਂ ਜਾਣਾ ਵੀ ਇਹ ਰਾਜਸਥਾਨੀ ਨਾਲ ਸੀ, ਕਿਵੇਂ ਇਹ ਮੁਖੀ ਬਣਿਆ, ਉਹ ਗੱਲਾਂ ਛੱਡ ਦਿਓ ਉਹਦੇ ਨਾਲ। ਹਾਲਾਂਕਿ ਜੇ ਇਹ ਸਿੱਖਾਂ ਨਾਲ ਨਾ ਸਿੱਖ ਕੌਮ ਨਾਲ ਲੈਂਦਾ ਤੇ ਇਹਦੇ ਕੋਈ ਐਡਾ ਉਹ ਰੌਲਾ ਵੀ ਨਹੀਂ ਪੈਣਾ ਸੀ। ਮੈਂ ਤੁਹਾਨੂੰ ਇਹ ਦੱਸਾਂ, ਇਹਦੇ ਦੋਨੇ ਜਿਹੜਾ ਪੇਪਰ ਹੈ ਸੱਚ ਕਹੂੰ, ਤੇ ਉਦੋਂ ਇਹਨਾਂ ਨੇ ਮੈਨੂੰ ਅਪਰੋਚ ਕੀਤਾ ਕਿ ਸਾਡੇ ਬੰਦਿਆਂ ਨੂੰ ਵਰਕਸ਼ਾਪ ਲਾ ਕੇ ਟ੍ਰੇਨ ਕਰੋ। ਮੈਂ ਕਰਕੇ ਵੀ ਆਇਆ। ਇਹਦਾ ਮੈਂ ਦੇਖਿਆ, ਇਹਦਾ ਤਾਂ ਸਿੱਕਾ ਵੀ ਚੱਲਦਾ ਸੀ, ਇਹਦੇ ਆਪਣੀ ਕਰੰਸੀ ਹੈ ਉੱਥੇ ਡੇਰੇ 'ਚ। ਮੈਂ ਇਹਦਾ ਸਾਰਾ ਡੇਰਾ ਜਦੋਂ ਮੈਂ ਉੱਥੇ ਇਹਨਾਂ ਨੂੰ ਟ੍ਰੇਨ ਕਰਦਾ ਸੀ, ਮੈਂ ਦੇਖਿਆ ਸਾਰਾ ਕੁਛ। ਤੇ ਫਿਰ ਜਦੋਂ ਸਲਾਬਤਪੁਰੇ ਵਾਲਾ ਜਿਹੜਾ ਸਾਂਗ ਵਾਲਾ ਇਹਨੇ ਕੰਮ ਕਰ ਲਿਆ, ਉਦੋਂ ਬਾਅਦ ਦੂਰੀ ਵੱਧ ਗਈ। ਤੇ ਫਿਰ ਤਾਂ ਆਪਾਂ ਦੇਖਿਆ, ਫਿਰ ਤਾਂ ਕੌਣ ਜਾਂਦਾ ਇੱਥੇ? ਜਿਹੜਾ ਵੀ ਕੋਈ ਜੈਨੂਅਨ ਬੰਦਾ ਜਦੋਂ ਪਤਾ ਲੱਗਦਾ, ਅਗਲਾ ਕਹਿੰਦਾ ਵੀ ਠੀਕ ਆ ਭਾਈ, ਤੂੰ ਆਪਦੇ ਰਾਹ। ਤੇ ਫਿਰ ਇਹਨੇ ਆ ਸਾਂਗ ਵਾਲੇ ਦੇ ਕੇਸ 'ਚ ਆਹ ਜਿਹੜਾ ਹੁਣ ਨਾ ਅਕਾਲੀਆਂ ਦਾ ਹਾਲ ਹੋਇਆ ਬੇਸਿਕਲੀ, ਉਹ ਇਹਦੇ ਕਰਕੇ ਹੀ ਹੋਇਆ। ਜੇ ਜਿਹੜਾ ਕਿਹਾ ਨਾ ਪ੍ਰਦੀਪ ਕਲੇਰ ਜਿਵੇਂ ਦੱਸਦਾ ਸੀ, ਸੁਖਬੀਰ ਸਿੰਘ ਬਾਦਲ ਜਦੋਂ ਇਹਦੀ ਫਿਲਮ ਆਉਂਦੀ ਹੈ, ਅਕਸ਼ੇ ਕੁਮਾਰ ਨੇ ਕਹਿੰਦੇ ਨੇ ਕਿ ਸੌਦਾ ਕਰਾਇਆ ਵੀ 100 ਕਰੋੜ ਦਾ ਇਹਦੇ ਨਾਲ, ਤੇ ਫਿਰ ਲਾਲਚ ਤਾਂ ਹੁੰਦਾ। ਅਕਾਲ ਤਖਤ ਸਾਹਿਬ ਤੋਂ ਬੰਦਾ ਕੱਢਿਆ ਹੋਵੇ, ਮੀਟਿੰਗਾਂ ਹੋ ਰਹੀਆਂ ਨੇ, ਔਰ ਇਹ ਵੀ ਕਿਹਾ ਜਾਂਦਾ ਹੈ ਕਿ ਤੂੰ ਜਿਹੋ ਜਿਹੀ ਵੀ ਮਾਫੀ ਮੰਗ, ਤੇਰੀ ਫਿਲਮ ਅਸੀਂ ਮੈਸੇਂਜਰ ਆਫ ਗੋਡ ਚਲਾ ਦਾਂਗੇ। ਤੇ ਉਹ ਮੈਸੇਂਜਰ ਆਫ ਗੋਡ ਤੇ ਤਾਂ ਉਹਨੇ ਮੈਸੇਂਜਰ ਆਫ ਬਾਦਲ ਕਿਹਾ ਗਿਆਨੀ ਹਰਪ੍ਰੀਤ ਸਿੰਘ ਨੇ, ਤੇ ਮੈਸੇਂਜਰ ਆਫ ਗੋਡ ਦੇ ਉੱਤੇ ਤਾਂ ਪੋਸਟਰਾਂ ਤੇ ਤਾਂ ਪਹਿਰੇ ਲਵਾਤੇ ਸੀ ਅਕਾਲੀ ਸਰਕਾਰ ਨੇ। ਔਰ ਜਿਹੜਾ ਅਕਾਲ ਤਖਤ ਸਾਹਿਬ ਨੇ ਜਦੋਂ 2 ਦਸੰਬਰ ਨੂੰ ਹੁਕਮ ਦਿੱਤਾ ਹੈ ਕਿ ਜੀ ਤੁਹਾਡੀ ਜਿਹੜੀ ਚਿੱਠੀ ਹੈ ਜਿਹੜੀ, ਉਹ ਜਨਤਕ ਕਰੋ ਦੋਨੇ ਚਿੱਠੀਆਂ, ਕਿਉਂਕਿ ਉਹਨੇ ਮਾਫੀ ਤਾਂ ਮੰਗੀ ਨਹੀਂ ਚਿੱਠੀ 'ਚ ਆਪਦੀ 'ਚ। ਇਹਨਾਂ ਨੇ ਮਾਫੀ ਆਪ ਲਿਖੀ ਸੀ, ਟੈਂਪਰ ਕਰਕੇ ਲਿਖੀ ਸੀ, ਔਰ ਅਕਾਲ ਤਖਤ ਤੇ ਟੈਂਪਰ ਹੋਈ ਸੀ। ਤੋ ਲੋਕਾਂ 'ਚ ਆਉਣੀ ਚਾਹੀਦੀ, ਉਹ ਵੀ ਹੁਕਮ ਨਹੀਂ ਮੰਨਿਆ ਅਕਾਲ ਤਖਤ ਸਾਹਿਬ ਦਾ। ਆਪਾਂ ਕਹਿੰਦੇ 2 ਸਤੰਬਰ ਦੇ ਇਨ ਬਿਨ ਹੁਕਮ ਲਾਗੂ ਕਰੋ, ਇਨ ਬਿਨ ਤਾਂ ਉਹ ਵੀ ਆਉਂਦੀਆਂ ਨੇ ਚਿੱਠੀਆਂ, ਪਤਾ ਲੱਗੇ ਵੀ ਕਿਹਨੇ ਕੀਤਾ। ਦਲਜੀਤ ਸਿੰਘ ਚੀਮਾ ਨੇ ਕੀਤਾ ਕਿ ਪ੍ਰਦੀਪ ਕਲੇਰ ਦੇ ਮੁਤਾਬਕ ਤਾਂ ਦਲਜੀਤ ਸਿੰਘ ਚੀਮੇ ਦੇ ਕੋਲ ਸੀ, ਜਿਹਨੇ ਵੀ ਕੀਤਾ ਹੈ। ਤੇ ਲੇਕਿਨ ਇਹਨੂੰ ਮਾਫੀ, ਮੈਂ ਦੱਸਣਾ ਇਹ ਚਾਹੁੰਦਾ ਕਿ ਜੇ ਅਕਾਲੀ ਦਲ ਦਾ ਜੋ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਹਾਲ ਹੋਇਆ, ਉਹ ਇਹਦੇ ਕਰਕੇ ਹੋਇਆ। ਪਹਿਲਾਂ ਤਾਂ ਵੋਟਾਂ ਲੈਣ ਸਾਰੇ ਜਾਂਦੇ ਸੀ, ਅੱਜ ਜਿਵੇਂ ਪਰਮਿੰਦਰ ਸਿੰਘ ਢੀਂਡਸਾ ਨੇ ਕਿਹਾ ਸੀ, ਆ ਕੇ ਸਾਰੇ ਫਿਰ ਅਕਾਲ ਤਖਤ ਸਾਹਿਬ ਦੇ ਪੇਸ਼ ਹੋਏ ਸੀ। ਔਰ ਫੋਟੋ ਤੁਸੀਂ ਦੇਖੀ ਨੇ, ਪ੍ਰਕਾਸ਼ ਸਿੰਘ ਬਾਦਲ ਬੈਠਾ ਚਰਨਾਂ 'ਚ, ਔਰ ਦੂਜਾ ਵੀ ਬੈਠਾ, ਸੁਖਬੀਰ ਸਿੰਘ ਬਾਦਲ ਵੀ ਖੜ੍ਹਾ। ਫੋਟੋ ਤੋਂ ਬਾਹਰ ਇਹ ਇਹਨਾਂ ਦਾ ਤਰੀਕਾ ਹੁੰਦਾ ਸੰਤਾਂ ਸਾਧਾਂ ਦਾ ਮੈਂ ਜਦੋਂ ਇਹਦਾ ਇਹ ਜਦੋਂ ਪੇਪਰ ਸ਼ੁਰੂ ਕਰਾਇਆ ਨਾ ਇਹਦਾ, ਸੱਚ ਕਹੂੰ ਤੇ ਉਸ ਤੋਂ ਬਾਅਦ ਇਹਨਾਂ ਨੇ ਕਹਿੰਦੇ ਜੀ ਤੁਹਾਡਾ ਧੰਨਵਾਦ ਕਰਨਾ ਚਾਹੁੰਦੇ ਨੇ। ਤੇ ਮੈਂ ਦੇਖਿਆ ਕਿ ਆਹ ਰਾਜਪੁਰੇ ਆਇਆ ਸੀ ਉੱਥੇ ਦਾਣਾ ਮੰਡੀ 'ਚ, ਤੇ ਉੱਥੇ ਦੇਖਿਆ ਮੈਂ, ਮੈਨੂੰ ਲੈ ਗਏ, ਇਕੱਠ ਕੁੱਠ ਤਾਂ ਬਹੁਤ ਹੁੰਦਾ ਸੀ, ਤੇ ਟੈਂਟ ਜਿਹੇ 'ਚ ਪਿੱਛੇ ਦੇ ਟੈਂਟ, ਉਹਦੇ 'ਚ ਇੱਕੋ ਹੀ ਕੁਰਸੀ ਜਿਹਦੇ 'ਤੇ ਇਹ ਬੈਠਾ, ਤੇ ਥੱਲੇ ਉਹਦੇ ਚਰਨਾਂ 'ਚ ਬੈਠੇ ਉਦੋਂ ਰੰਧਾਵਾ ਸੀ ਸ਼ਾਇਦ ਘਨੌਰ ਤੋਂ, ਜਿੱਦਾਂ ਮੈਂ ਨਾਂ ਭੁੱਲਿਆ, ਜਸਪ੍ਰੀਤ ਰੰਧਾਵਾ, ਪਤਾ ਨਹੀਂ ਉਦੋਂ ਬਾਅਦ ਉਹਦੀ ਬੇਟੀ ਲੜੀ ਸੀ। ਇੱਕ ਰਾਜ ਖੁਰਾਨਾ ਰਾਜਪੁਰੇ ਦਾ MLA, ਇੱਕ ਅੱਧਾ ਹੋਰ ਲੀਡਰ ਬੈਠਾ ਉਹਦੇ ਚਰਨਾਂ 'ਚ। ਮੈਂ ਹੈਰਾਨ, ਮੈਂ ਕਿਹਾ ਵੀ ਇਹ ਕੀ ਚੱਕਰ ਆ। ਮੈਂ ਦੂਰੋਂ ਹੀ ਫਤਿਹ ਬੁਲਾਈ ਤੇ ਇਹਨਾਂ ਨੂੰ ਆਸ ਨਹੀਂ ਸੀ, ਇਹ ਤਾਂ ਕੁਛ ਹੋਰ ਹੀ ਕਹਿੰਦੇ ਹੁੰਦੇ ਨੇ, ਧੰਨ ਧੰਨ ਆਸਰਾ ਕੁਛ ਐਸਾ। ਤੇ ਇਹ ਬੜੇ ਤਿੱਖੇ ਹੁੰਦੇ ਨੇ ਬੰਦੇ, ਇਹਨਾਂ ਨੇ ਫਿਰ ਦੇਖਿਆ ਵੀ ਇਹ ਤਾਂ ਹੋਰਾਂ ਦਾ ਵੀ ਕੰਮ ਖਰਾਬ ਕਰੂ। ਬਸ ਜੀ ਕਹਿੰਦਾ ਮੈਂ ਤਾਂ ਤੁਹਾਨੂੰ ਸਿਰਫ ਤੁਹਾਡਾ ਧੰਨਵਾਦ ਹੀ ਕਰਨਾ ਸੀ। ਮੈਂ ਠੀਕ ਆ ਜੀ, ਮੈਂ ਆਪਣੇ ਪੈਸੇ ਲੈਣੇ ਸੀ ਤੇ ਕੰਮ ਕਰਨਾ ਸੀ ਤੇ ਗੱਲ ਉਹ ਕੀਤਾ ਮੈਂ। ਤੋ ਇਹ ਜਿਹੜਾ ਹੈ ਨਾ ਇਹ ਸਿਸਟਮ, ਇਹਦੇ 'ਚ ਕਿਤੇ ਨਾ ਕਿਤੇ ਸਾਡੇ ਜਿਹੜੇ ਇਹਨਾਂ ਜਿਹਦੇ ਕੋਲ ਵੋਟਾਂ ਹੁੰਦੀਆਂ ਨੇ, ਉਹ ਫਿਰ ਇਸ ਤਰ੍ਹਾਂ ਹੀ ਸਰਕਾਰਾਂ ਕਰਦੀਆਂ ਨੇ। ਐਵੇਂ ਨਾ ਕੋਈ ਆਪਾਂ ਕੈਪਟਨ ਅਮਰਿੰਦਰ ਸਿੰਘ ਵੀ, ਇਹ ਸਾਰੇ ਇੱਕੋ ਜਿਹੇ ਨੇ, ਜਾਣੀ ਸਾਰੇ ਸਿਆਸੀ ਬੰਦਿਆਂ ਨੇ ਇਹਨੂੰ ਵਰਤਿਆ ਜਾਂ ਇਹਨੇ ਸਿਆਸੀਆਂ ਨੂੰ ਵਰਤਿਆ, ਇਸ ਤਰ੍ਹਾਂ ਦਾ ਸਿਲਸਿਲਾ ਚੱਲ ਰਿਹਾ। ਹੁਣ ਜਿਹੜੀ ਇਹ ਪਾਰਟੀ ਹੈ ਭਾਰਤੀ ਜਨਤਾ ਪਾਰਟੀ, ਹੁਣ ਇਹ ਦਿੱਲੀ ਇਲੈਕਸ਼ਨ 'ਚ ਐਤਕੀ ਤਾਂ ਪੂਰਾ ਜ਼ੋਰ ਲੱਗਿਆ ਪਿਆ ਨਾ, ਤੇ ਉਹਦੇ 'ਚ ਵਰਤਣਾ ਚਾਹੁੰਦੀ ਹੈ। ਕਿੰਨਾ ਕੁ ਵਰਤਿਆ ਜਾਂਦਾ ਇਹ ਤਾਂ ਸਮਾਂ ਦੱਸੂ, ਪਰ ਇੱਕ ਗੱਲ ਬੜੀ ਸਪਸ਼ਟ ਹੋ ਗਈ ਕਿ ਜਿਹੜੇ ਇਹ ਭਾਰਤੀ ਜਨਤਾ ਪਾਰਟੀ ਦੇ ਇਸ ਰਾਜ ਦੇ ਵਿੱਚ ਜੋ ਮਰਜ਼ੀ ਕਹੀਏ ਕਿ ਸੰਵਿਧਾਨ ਦਾ, ਕਾਨੂੰਨ ਦਾ ਰਾਜ ਹੈ, ਪਰ ਨਹੀਂ, ਗੱਲ ਤਾਂ ਸੱਚੀ ਇਹ ਹੈ ਕਿ ਇਸ ਤਰ੍ਹਾਂ ਨਹੀਂ ਹੈ, ਕਿਉਂਕਿ ਕਾਨੂੰਨ ਵੀ ਦੋ ਨੇ। ਮੈਂ ਨਹੀਂ ਕਹਿੰਦਾ ਘੱਟ ਗਿਣਤੀਆਂ ਲਈ, ਪਰ ਜਦੋਂ ਮੇਰੇ ਕੋਲ ਬੰਦੇ ਆਉਂਦੇ ਨੇ, ਇਹ ਕਹਿੰਦੇ ਨੇ ਜੀ ਬੰਦੀ ਸਿੰਘਾਂ ਦਾ ਕੀ ਕਸੂਰ, ਉਹਨਾਂ ਤਾਂ ਸਜ਼ਾ ਪੂਰੀ ਕਰ ਚੁੱਕੇ ਨੇ, ਉਹਨਾਂ ਨੂੰ ਕਿਉਂ ਨਹੀਂ ਛੱਡਿਆ ਜਾਂਦਾ? ਤੇ ਫਿਰ ਇਹ ਇਸ ਤਰਕ 'ਤੇ ਵੀ ਗੱਲ ਕਰਨੀ ਬਣਦੀ ਹੈ, ਉਹ ਵੀ ਕਰਾਂਗੇ। ਵੀਡੀਓ ਲੰਬੀ ਹੋ ਰਹੀ ਹੈ, ਇਸ ਕਰਕੇ ਮੈਂ ਜਿਹੜਾ ਹੈ ਇੱਥੇ ਹੀ ਇਸ 'ਤੇ ਵਿਰਾਮ ਲਾਉਣਾ। ਮਿਲਦੇ ਰਹਾਂਗੇ। ਅੱਜ ਕੁਛ ਨਿੱਜੀ ਗੱਲਾਂ ਵੀ ਤੁਹਾਡੇ ਨਾਲ ਕੀਤੀਆਂ ਨੇ, ਇੱਕ ਨਿੱਜੀ ਗੱਲ ਹੋਰ ਵੀ ਜਾਂਦਾ ਜਾਂਦਾ ਕਰ ਲੈਂਦਾ ਕਿ ਪਿਆਰੇ ਦਰਸ਼ਕੋ, ਜੇ ਤੁਹਾਨੂੰ ਲੱਗਦਾ ਹੈ ਕਿ ਮੈਂ ਠੀਕ ਚੱਲ ਰਿਹਾ ਤਾਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਹੋਰ ਦੋਸਤਾਂ ਨੂੰ ਵੀ ਦੱਸੋ, ਤਾਂ ਕਿ ਜਦੋਂ ਆਪਾਂ ਇਹਨੂੰ ਟੈਕਨੀਕਲੀ ਸਾਊਂਡ ਹੋ ਕੇ ਚਲਾਵਾਂਗੇ, ਉਦੋਂ ਤੱਕ ਮੇਰੇ ਕੋਲ ਇੰਨੇ ਕੁ ਸਬਸਕ੍ਰਾਈਬਰ ਹੋਣ ਕਿ ਮੈਨੂੰ ਲੱਗੇ ਕਿ ਮੇਰੀ ਗੱਲ ਜਿਹੜੀ ਹੈ ਜ਼ਿਆਦਾ ਲੋਕਾਂ ਤੱਕ ਪਹੁੰਚਦੀ ਹੈ। ਤੁਹਾਡਾ ਬਹੁਤ ਬਹੁਤ।